Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। Kharar ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪਤੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਦੀ ਕਿ ਬੰਗਾਲ ਵਾਸੀ ਇਹ ਪਤੀ ਪਤਨੀ ਕੁਝ ਦਿਨ ਪਹਿਲਾਂ ਹੀ Kharar ਦੇ ਵਿੱਚ ਆਏ ਸਨ ਤੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਸਨ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਹਨਾਂ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਬੰਗਾਲ ਵਾਸੀ ਦੋਨੋਂ ਪ੍ਰਵਾਸੀਆਂ ਦੀ ਪਹਿਚਾਣ ਬਬਲੂ ਤੇ ਮਨਸੂਰਾ ਵਜੋਂ ਹੋਈ ਹੈ। ਦੱਸਦੀ ਕਿ ਹਮਲਾਵਰ ਇਹਨਾਂ ਦੇ ਘਰ ਆਉਂਦੇ ਨੇ ਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੰਦੇ ਨੇ, ਜਿਸ ਦੇ ਨਾਲ ਦੋਨਾਂ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ। ਨਜ਼ਦੀਕ ਰਹਿੰਦੇ ਲੋਕਾਂ ਦੇ ਮੁਤਾਬਕ ਪਹਿਲਾਂ ਬਹਿਸ ਹੁੰਦੀ ਹੈ, ਲੋਕ ਇਹਨਾਂ ਦੇ ਘਰ ਆਉਂਦੇ ਨੇ, ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਇਸ ਕਦਰ ਵੱਧ ਜਾਂਦੀ ਹੈ ਕਿ ਉਹਨਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ। ਮਾਮਲਾ ਕੱਲ ਦੇਰ ਰਾਤ ਦਾ 9 ਵਜੇ ਦੇ ਕਰੀਬ ਦਾ ਦੱਸਿਆ ਜਾ ਰਿਹਾ, ਜਦੋਂ ਪਤੀ ਪਤਨੀ ਆਪਣੇ ਘਰ ਦੇ ਵਿੱਚ ਹੀ ਮੌਜੂਦ ਹੁੰਦੇ ਨੇ ਤੇ ਕੁਝ ਲੋਕ ਆਉਂਦੇ ਨੇ ਜਿਨ੍ਹਾਂ ਦੇ ਨਾਲ ਦੋਨਾਂ ਦੀ ਬਹਿਸ ਹੁੰਦੀ ਹੈ ਤੇ ਇਹ ਲੋਕ ਉਹਨਾਂ ਤੇ ਹਮਲਾ ਕਰ ਦਿੰਦੇ ਨੇ, ਜਿਸ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਦੀ ਪਹਿਚਾਣ ਬਬਲੂ ਅਤੇ ਪਤਨੀ ਮਨਸੂਰਾ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਨਾਲ। ਹੱਤਿਆ ਸਮੇਂ ਜੋ ਚਸ਼ਮਦੀਦ ਮੌਕੇ ਤੇ ਮੌਜੂਦ ਸੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਤਿੰਨ ਵਿਅਕਤੀ ਤੇ ਇੱਕ ਔਰਤ ਮੌਕੇ ਤੇ ਜਦੋਂ ਉੱਥੇ ਪਹੁੰਚਦੇ ਨੇ, ਇਹਨਾਂ ਦੇ ਵੱਲੋਂ ਪਤੀ ਪਤਨੀ ਦੇ ਨਾਲ ਗਾਲੀ ਗਲੋਚ ਕੀਤੀ ਜਾਂਦੀ ਹੈ, ਝਗੜਾ ਕੀਤਾ ਜਾਂਦਾ ਤੇ ਝਗੜਾ ਇਸ ਕਦਰ ਵੱਧ ਜਾਂਦਾ ਕਿ ਇੱਕ ਵਿਅਕਤੀ ਦੇ ਵੱਲੋਂ ਤਿੱਖੀ ਚੀਜ਼ ਦੇ ਨਾਲ ਵਾਰ ਕੀਤਾ ਜਾਂਦਾ ਹੈ, ਜਿਸ ਦੇ ਨਾਲ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਚਾਰਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁੱਛਗਿੱਛ ਜਾਰੀ ਹੈ।
रेखा बीबी।
आप बबलू की पहली पत्नी हो?
हाँ, पहली बीबी।
दो शादियां की हुई थी बबलू ने।
हाँ।
दोनों इकट्ठे रहते थे, तीनों इकट्ठे रहते थे?
पहले घर पे अपने देश में, अपने गांव घर पड़ोस में एक जगह रहते थे।
हाँ।
ठीक है, हाँ।
आप भी और वो भी।
हाँ, वो भी थी, मैं भी थी। तो मैंने दोनों में हम लोग के बीच में जानते मियाँ बीवी के बीच में थोड़ा लड़ाई नहीं होता है, सौतन में लड़ाई होता है। अपने बच्चे को मार, उसके बच्चे को मार। अपने दो बच्चे लेके मैं गया आगे काम करने के लिए। बच्चे लोग काम कर रहे थे, फिर इसके घर वाला, मेरे घर वाला बोला कि तू बच्चे लोग काम करती है, बाई चांस बच्चा एक्सीडेंट यदि हो जाए तो बच्चे घर में छोड़ कर पढ़ाई स्कूल में दे दे, तू काम करके बच्चे खिला, तेरे बच्चा को मैं परवरिश करूँ, तू पेट तो चला सकती है तो अपना। मैं कोई नहीं, हम चला लेंगे हम। तो मैंने करने लगा राजमिस्त्री काम।
यहाँ पे अब ये अलग से रह रहे हैं श्याम से।
हाँ, मैं यहाँ पर अलग से रहता हूँ, बड़ा वाले में।
तो बबलू कहाँ का रहने वाला है?
मालदा जिला।
मालदा, वेस्ट बंगाल कहाँ से?
हाँ जी। बंगाल।
बंगाल।
हाँ जी।
ठीक है, और दूसरी लड़की का क्या नाम है पूरा?
उसका मंसूरा बीबी।
वो कहाँ से है?
वो चांदमुनी से, चांदमुनी से।
चालमुनी। वो भी वेस्ट बंगाल?
हाँ, मैंने हाँ, एक हाँ, उनकी पहली घर का चार भी बच्चा है।
उसके भी बच्चे हैं? इसका है अभी?
इनकी मेरे घर की तरफ से, मेरे घर वाला तरफ से उनकी बच्चा नहीं हुआ है।
उनकी शादी भी हो रखी है पहले की?
हाँ, पहले की भी हो चुकी, शादी हो चुकी थी वो, अगर उसके घर वाला अभी जिंदा है।
अच्छा, उनकी भी हो।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।